ਕੱਲ੍ਹ ਸਰਕਾਰ ਨੇ ਵੀ GST ਦੀਆਂ ਸਲੈਬਾਂ 'ਚ ਫਰਕ ਪਾ ਕੇ ਇੱਕ ਵੱਡਾ ਤੋਹਫਾ ਤਿਉਹਾਰਾਂ ਦੇ ਮੌਕੇ ਦਿੱਤਾ ਹੈਗਾ। ਜੋ ਸਰਕਾਰ ਨੇ GST ਦੇ ਵਿੱਚ ਰਿਬੇਟ ਲਿਆਂਦੀ ਆ, ਉਹਦੇ ਨਾਲ ਕਸਟਮਰ ਨੂੰ ਕਿਹੜੀ ਕਿਹੜੀ ਚੀਜ਼ ਉੱਪਰ ਕਿੰਨਾ ਕੁ ਫਾਇਦਾ ਹੋਊਗਾ, ਅਸੀਂ ਅੱਜ ਉਹਨਾਂ ਨਾਲ ਇਸ ਬਾਬਤ ਗੱਲ ਕਰਨਾ ਆ। ਦੇਖੋ, ਤਿਉਹਾਰਾਂ ਦਾ ਮੌਸਮ ਸ਼ੁਰੂ ਹੋ ਗਿਆ, ਕਸਟਮਰ ਵੀ ਆਪਣੀ ਪਸੰਦ ਦੀਆਂ ਸਕੂਟਰੀਆਂ ਤੇ ਮੋਟਰਸਾਈਕਲ ਖਰੀਦਣ ਦੇ ਲਈ ਇੱਥੇ ਪਹੁੰਚ ਰਹੇ ਹਨ।
ਲੋਕਾਂ ਨੂੰ ਦੇਖੋ, ਜਿਹੜਾ 28% GST ਸੀਗਾ, ਉਹ ਹੁਣ 18% ਰਹਿ ਗਿਆ।
ਦੋ ਪਹੀਆ ਵਾਹਨ ਵਾਲੀ ਇੰਡਸਟਰੀ ਆ, ਇਹਨਾਂ ਨੂੰ ਵੀ ਫਾਇਦਾ ਹੋ ਰਿਹਾ ਗਾ।
ਇਹਨਾਂ ਨੂੰ ਜੀ ਬਹੁਤ ਫਾਇਦਾ ਹੋ ਰਿਹਾ, ਇਹਨਾਂ ਦੀ ਸੇਲ ਡਬਲ ਹੋਣ ਵਾਲੀ ਹੈ ਜੀ। ਤੇ ਜੀ ਅੱਗੇ ਇਹਦਾ ਰੇਟ 82,000 ਤੇ ਹੁੰਦਾ ਸੀ ਐਕਸ ਸ਼ੋਰੂਮ ਪ੍ਰਾਈਸ, ਹੁਣ ਅੱਜ ਦੀ ਡੇਟ 'ਚ ਤਾਂ 75,000 ਤੇ ਰੇਟ ਹੈ ਜੀ। ਮੋਟਰਸਾਈਕਲ ਦੀ ਗੱਲ ਕਰੀਏ ਜੀ, 5000 ਤੋਂ ਲੈ ਕੇ 26,000 ਤੱਕ ਲੈਸ ਹੋ ਰਿਹਾ ਜੀ। ਆਹ ਦੇਖੋ ਜੀ, ਸਾਡਾ ਲੈਪਟਾਪ ਬੈਗ ਹੈ ਜੀ, ਜਿਹੜਾ ਅਸੀਂ ਫ੍ਰੀ ਦੇ ਰਹੇ ਹਾਂ ਜੀ।
ਲੋਕ ਡਰਾ ਦੇ ਵਿੱਚ ਜਾਂ ਕੋਈ ਖਰੀਦਣ ਵਾਲੇ ਗਾਹਕ ਨੂੰ।
ਹਾਂਜੀ। ਹਾਂਜੀ, ਆਹ ਦੇਖੋ ਜੀ ਮੋਬਾਈਲ ਸਟੈਂਡ ਜੀ, ਇਹਦੇ ਵਿੱਚ ਵਿਜ਼ਿਟਿੰਗ ਕਾਰਡ ਵੀ ਪਾ ਸਕਦਾ ਤੇ ਮੋਬਾਈਲ ਸਟੈਂਡ ਵੀ ਹੈ ਜੀ।
ਬੜਾ ਵਧੀਆ ਸਟੀਲੀ ਪੂਰਾ ਬਣਾਇਆ ਹੋਇਆ, ਮਜ਼ਬੂਤ ਹੈ।
ਹਾਂਜੀ, ਬਹੁਤ ਪੂਰਾ ਵਧੀਆ ਜੀ। ਹਾਂਜੀ, ਇੱਕ ਆ ਲੇਡੀਜ਼ ਲਈ ਅਸੀਂ ਪਰਸ ਵੀ ਦੇ ਰਹੇ ਹਾਂ ਜੀ, ਜਿਹੜੀ ਭੈਣਾਂ ਸਾਡੀਆਂ ਆਉਣਗੀਆਂ, ਉਹਨਾਂ ਨੂੰ ਵੀ ਕੋਈ ਨਾ ਕੋਈ ਦੇਣਾ ਨਾ ਅਸੀਂ।
ਤੇ ਇਹਦੇ ਵਿੱਚ ਡਿਜੀਟਲ ਮੀਟਰ ਦਿੱਤਾ ਜੀ ਕੰਪਨੀ ਨੇ। ਡਿਜੀਟਲ ਮੀਟਰ ਦੇ ਵਿੱਚ ਖੂਬੀਆਂ ਇਹ ਹੈ, ਇਹਦੇ ਵਿੱਚ ਵੀ ਆਪਾਂ ਆਪਣੀ ਐਪ ਲੈ ਜਾਂਦੀ ਆ, ਇਹ 'ਚ ਤੁਹਾਡਾ ਫੋਨ ਅਟੈਚ ਹੋ ਜਾਂਦੀ ਆ ਸਕੂਟਰੀ। ਕੋਈ ਤੁਹਾਡੀ ਜੇਬ 'ਚ ਫੋਨ ਆ, ਕੋਈ ਫੋਨ ਆਉਂਦਾ, ਉਹ ਵੀ ਡਿਸਪਲੇ ਮੀਟਰ 'ਤੇ ਹੋਊਗਾ ਵੀ ਤੁਹਾਡਾ ਫੋਨ ਵੱਜ ਰਿਹਾ, ਮੀਟਰ 'ਤੇ ਨੰਬਰ ਆਊਗਾ, ਆਹ ਫੋਨ ਆਇਆ ਹੋਇਆ। ਅਸੀਂ ਤਾਂ ਇਹੀ ਕਹਿੰਦੇ ਜੀ, ਵੱਧ ਤੋਂ ਵੱਧ ਲੋਕ ਖਰੀਦਦਾਰੀ ਕਰਨ, ਹਰ ਇੱਕ ਦੇ ਘਰ 'ਚ ਖੁਸ਼ੀਆਂ ਆਉਣ।
ਤੇ ਸਾਨੂੰ ਓਨਰ ਸਾਹਿਬ ਨੇ ਕਿਹਾ ਸੀਗਾ ਵੀ ਤੁਸੀਂ ਪਹਿਲੇ ਨਰਾਤੇ ਤੇ ਲੈ ਕੇ ਜਾਣੀ ਹੈ ਜੀ। ਅੱਜ ਪਹਿਲਾ ਨਰਾਤਾ, ਮਹਾਮਾਈ ਸਾਰਿਆਂ ਤੇ ਮਿਹਰਾਂ ਕਰੇ। ਅਸੀਂ ਸਕੂਟਰੀ ਆਪਣੀ ਘਰੇ ਲੈ ਕੇ ਜਾ ਰਹੇ ਹਾਂ। ਇਹਨਾਂ ਦੀ ਡੀਲਿੰਗ ਬਹੁਤ ਵਧੀਆ, ਸਾਰਾ ਸਟਾਫ ਬਹੁਤ ਵਧੀਆ ਵਾ ਇਹਨਾਂ ਦਾ।
ਹਾਂਜੀ ਦੋਸਤੋ, ਜੋ ਤਿਉਹਾਰਾਂ ਦਾ ਮੌਸਮ ਅੱਜ ਪਹਿਲੇ ਨਰਾਤੇ ਤੋਂ ਸ਼ੁਰੂ ਹੋ ਗਿਆ, ਆਉਣ ਵਾਲੇ ਦਿਨਾਂ ਦੇ ਵਿੱਚ ਦੁਸਹਿਰਾ ਤੇ ਦੀਵਾਲੀ ਦੇ ਤਿਉਹਾਰ ਆ ਰਹੇ ਨੇ, ਜੋ ਇੱਕ ਬਹੁਤ ਵੱਡੇ ਫੈਸਟੀਵਲ ਨੇ। ਇਹਨਾਂ ਤਿਉਹਾਰਾਂ ਦੇ ਉੱਪਰ ਲੋਕ ਵੀ ਬੜੀ ਵੱਡੇ ਪੱਧਰ ਤੇ ਖਰੀਦੋ ਫਰੋਖਤ ਕਰਦੇ ਨੇ। ਖਾਸ ਕਰ ਕਈ ਲੋਕਾਂ ਦੀ ਆਸ ਤੇ ਉਮੀਦ ਹੁੰਦੀ ਹੈ ਵੀ ਅਸੀਂ ਕੋਈ ਸਕੂਟਰ, ਮੋਟਰਸਾਈਕਲ ਜਾਂ ਕੋਈ ਸਕੂਟਰੀ ਵਗੈਰਾ ਖਰੀਦੀਏ। ਇਸੇ ਸੰਬੰਧ ਦੇ ਵਿੱਚ ਜੋ ਸਰਕਾਰ ਏਜੰਸੀਆਂ ਉੱਥੇ ਲੋਕਾਂ ਨੂੰ ਤੋਹਫੇ ਦਿੰਦੇ ਨੇ, ਉੱਥੇ ਕੱਲ੍ਹ ਸਰਕਾਰ ਨੇ ਵੀ GST ਦੀਆਂ ਸਲੈਬਾਂ 'ਚ ਫਰਕ ਪਾ ਕੇ ਇੱਕ ਵੱਡਾ ਤੋਹਫਾ ਤਿਉਹਾਰਾਂ ਦੇ ਮੌਕੇ ਦਿੱਤਾ ਹੈਗਾ।
ਇੱਕ ਹੋਰ ਇੱਕ ਬੰਦ ਕਰ ਦਿਓ।
ਅੱਜ ਅਸੀਂ ਪਹੁੰਚੇ ਹਾਂ TVS ਦੇ ਸ਼ੋਰੂਮ ਬਾਲਾ ਜੀ ਮੋਟਰ ਦੇ ਉੱਪਰ। ਇੱਥੋਂ ਦੇ ਜੋ ਡੀਲਰ ਨੇ, ਇਸ਼ੂ ਪਾਸੀ ਜੀ, ਉਹਨਾਂ ਨਾਲ ਗੱਲ ਕਰਾਂਗੇ ਵੀ ਉਹ ਇਸ ਤਿਉਹਾਰਾਂ ਦੇ ਮੌਕੇ ਦੇ ਉੱਪਰ ਆਪਣੇ ਗਾਹਕਾਂ ਨੂੰ ਕੀ ਕੀ ਸਹੂਲਤਾਂ ਦੇ ਰਹੇ ਨੇ, ਕੀ ਕੀ ਗਿਫਟ ਦੇ ਰਹੇ ਨੇ ਔਰ ਜੋ ਸਰਕਾਰ ਨੇ GST ਦੇ ਵਿੱਚ ਰਿਬੇਟ ਲਿਆਂਦੀ ਆ, ਉਹਦੇ ਨਾਲ ਕਸਟਮਰ ਨੂੰ ਕਿਹੜੀ ਕਿਹੜੀ ਚੀਜ਼ ਉੱਪਰ ਕਿੰਨਾ ਕੁ ਫਾਇਦਾ ਹੋਊਗਾ। ਅਸੀਂ ਅੱਜ ਉਹਨਾਂ ਨਾਲ ਇਸ ਬਾਬਤ ਗੱਲ ਕਰਨਾ ਆ। ਦੇਖੋ, ਤਿਉਹਾਰਾਂ ਦਾ ਮੌਸਮ ਸ਼ੁਰੂ ਹੋ ਗਿਆ, ਕਸਟਮਰ ਵੀ ਆਪਣੀ ਪਸੰਦ ਦੀਆਂ ਸਕੂਟਰੀਆਂ ਤੇ ਮੋਟਰਸਾਈਕਲ ਖਰੀਦਣ ਦੇ ਲਈ ਇੱਥੇ ਪਹੁੰਚ ਰਹੇ ਹਨ। ਸਾਡੇ ਨਾਲ ਨੇ TVS ਦੇ ਸ਼ੋਰੂਮ ਬਾਲਾ ਜੀ ਮੋਟਰ ਦੇ ਡੀਲਰ ਇਸ਼ੂ ਪਾਸੀ ਜੀ। ਕੀ ਹਾਲ ਨੇ ਮਹਾਰਾਜ?
ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਜੀ ਬੜੀ।
ਅੱਛਾ, ਜਿਵੇਂ ਸਰਕਾਰ ਨੇ GST slab ਕੀਤਾ, ਸਭ ਤੋਂ ਪਹਿਲਾਂ ਇਹਦੇ ਨਾਲ ਲੋਕਾਂ ਨੂੰ ਕਿੰਨਾ ਕੁ ਫਾਇਦਾ ਹੋ ਰਿਹਾ?
ਤੇ ਦੇਖੋ ਜੀ, ਬਹੁਤ ਜ਼ਿਆਦਾ ਬੈਨੀਫਿਟ ਹੋਣ ਵਾਲਾ ਲੋਕਾਂ ਨੂੰ। ਦੇਖੋ, ਜਿਹੜਾ 28% GST ਸੀਗਾ, ਉਹ ਹੁਣ 18% ਰਹਿ ਗਿਆ। ਦੇਖੋ, 10% ਲੈਸ ਹੋਣਾ ਮਾਇਨੇ ਰਖਾਉਂਦਾ। ਬਹੁਤ ਵਧੀਆ ਉਪਰਾਲਾ ਸਰਕਾਰ ਦਾ ਜੀ। ਇਹਦੇ ਲਈ ਸਾਡੀ ਸਰਕਾਰ, ਸਾਡੀ ਸੇਲ ਦੁੱਗਣੀ ਹੋਣ ਵਾਲੀ ਆ। ਸਾਡੀ ਜੋ ਕਿ ਅਸੀਂ ਟੂ ਵੀਲਰ ਦੀ ਟੂ, ਮਤਲਬ ਸਾਡੀ ਨਹੀਂ, ਆਲਰੇਡੀ ਸਾਰਿਆਂ ਦੀ ਟੂ ਵੀਲਰ ਜਿੰਨੇ ਵੀ ਵੇਚਦੇ ਨੇ, ਸੇਲ ਦੁੱਗਣੀ ਹੋਣ ਵਾਲੀ ਹੈ। 10% ਦਾ ਬੈਨੀਫਿਟ ਹੋਣਾ ਕੋਈ ਮਤਲਬ ਛੋਟੀ ਗੱਲ ਨਹੀਂ ਹੈ, ਬਹੁਤ ਵੱਡਾ ਲਾਭ ਮਿਲੂਗਾ ਜੀ।
ਮੇਰਾ ਸਵਾਲ ਇਹ ਹੈ, ਇਹ ਜਿਹੜੀ 10% ਰਿਬੇਟ ਆ, ਇਹਦੇ ਨਾਲ ਗਾਹਕਾਂ ਨੂੰ ਤਾਂ ਫਾਇਦਾ ਮਿਲੂਗਾ ਹੀ ਮਿਲੂਗਾ, ਕੀ ਜਿਹੜੀ ਦੋ ਪਹੀਆ ਵਾਹਨ ਵਾਲੀ ਇੰਡਸਟਰੀ ਆ, ਇਹਨਾਂ ਨੂੰ ਵੀ ਫਾਇਦਾ ਹੋ ਰਿਹਾ ਹੈਗਾ?
ਹਾਂਜੀ ਹਾਂਜੀ, ਹਾਂਜੀ, ਇਹਨਾਂ ਨੂੰ ਜੀ ਬਹੁਤ ਫਾਇਦਾ ਹੋ ਰਿਹਾ। ਇਹਨਾਂ ਦੀ ਸੇਲ ਡਬਲ ਹੋਣ ਵਾਲੀ ਹੈ ਜੀ।
ਅੱਛਾ, ਉਹਦਾ ਫਾਇਦਾ ਗਾਹਕ ਵਧੂ।
ਜਿੰਨੀ ਸੇਲ ਦੀਵਾਲੀ ਨੂੰ ਅਸੀਂ ਕਰਦੇ ਹਾਂ, ਉਹ ਤੋਂ ਡਬਲ ਸੇਲ ਕਰਾਂਗੇ ਜੀ ਹੁਣ, ਕਿਉਂਕਿ ਲੋਕਾਂ ਨੂੰ ਦੇਖੋ 8-8, 10-10 ਹਜ਼ਾਰ ਰੁਪਏ ਸਾਧਨ ਮਗਰ ਫਰਕ ਪੈ ਰਿਹਾ ਜੀ।
ਅੱਛਾ, ਇਹਨਾਂ ਦੀ ਉਮੀਦ ਆ ਵੀ ਇਸ ਵਾਰ ਜੋ ਰਿਬੇਟ ਦਿੱਤੀ ਗਈ ਆ, ਸਲੈਬ ਚੇਂਜ ਹੋਈ ਆ, ਉਹਦੇ ਨਾਲ ਜਿਹੜੀ ਟੂ ਵੀਲਰ ਇੰਡਸਟਰੀ ਆ ਉਹਨੂੰ ਕਾਫੀ ਜ਼ਿਆਦਾ ਪ੍ਰਮੋਟ ਹੋਊਗੀ ਤੇ ਦੁੱਗਣੀ ਸੇਲ ਹੋਊਗੀ। ਅਸੀਂ ਇਹਨਾਂ ਨਾਲ ਗੱਲ ਕਰਾਂਗੇ ਵੀ ਜਿਵੇਂ ਇਸ ਤਰ੍ਹਾਂ ਇਹਨਾਂ ਕੋਲੇ ਕਈ ਮਾਡਲ ਲੱਗੇ ਹੋਏ ਨੇ TVS ਦੇ, ਇਹਨਾਂ ਮਾਡਲ ਦੇ ਉੱਪਰ ਕਿਸ ਤਰੀਕੇ ਨਾਲ ਕਿੰਨਾ ਕੁ ਫਰਕ ਪੈ ਰਿਹਾ। ਜਿਵੇਂ ਸਰਕਾਰ ਇਹਦਾ ਰਿਬੇਟ ਤੇ ਜਾਂ ਸਲੈਬ ਚੇਂਜ ਕਰਕੇ ਲੋਕਾਂ ਨੂੰ ਤੋਹਫਾ ਦਿੱਤਾ, ਇਹ ਆਪਣੇ ਤੌਰ ਤੇ ਕੀ ਕਰ ਰਹੇ ਨੇ ਕਸਟਮਰਾਂ ਦੇ ਲਈ? ਹਾਂਜੀ, ਮੈਨੂੰ ਇਕੱਲੇ ਇਕੱਲੇ ਮਾਡਲ ਦੇ ਮੁਤਾਬਕ ਦੱਸੋਗੇ?
ਦੇਖੋ ਜੀ, ਇਹ ਜੀ ਅੱਗੇ ਇਹਦਾ ਰੇਟ 82,000 ਰੁਪਏ ਹੁੰਦਾ ਸੀ ਐਕਸ ਸ਼ੋਰੂਮ ਪ੍ਰਾਈਸ, ਹੁਣ ਅੱਜ ਦੀ ਡੇਟ 'ਚ ਤਾਂ 75,000 ਰੁਪਏ ਰੇਟ ਹੈ ਜੀ। 75,000 ਰੁਪਏ ਰੇਟ ਰਹਿ ਗਿਆ ਜੀ ਹੁਣ ਇਹਦਾ।
ਅੱਛਾ, ਇਹਦਾ
ਨਾਲ ਇਹਦੇ ਅਸੀਂ 6 ਗਿਫਟ ਦੇ ਰਹੇ ਹਾਂ ਜੀ, ਤੁਸੀਂ ਦੇਖ ਸਕਦੇ ਹੋ। ਬਾਲ ਕਲੋਕ ਦੇ ਰਹੇ ਹਾਂ ਜੀ, ਸਟੀਲ ਮੋਬਾਈਲ ਸਟੈਂਡ ਦੇ ਰਹੇ ਹਾਂ ਜੀ, ਲੈਪਟਾਪ ਬੈਗ ਦੇ ਰਹੇ ਹਾਂ ਜੀ। ਜਿਹੜੀ ਸਟੀਲ ਦੀ ਅਸੈਸਰੀ ਲੋਕ 4000 MRP ਵਾਲੀ ਬਾਹਰੋਂ ਲਵਾਉਂਦੇ ਨੇ, ਇਹ ਅਸੀਂ ਫ੍ਰੀ ਦੇ ਰਹੇ ਹਾਂ। ਮੈਟ ਦੇ ਰਹੇ ਹਾਂ, ਨਾਲ ਸੇਲ ਪ੍ਰਮੋਸ਼ਨ ਸਕੀਮ ਆਉਂਦੀ ਹੈ, 2 ਟਿਕਟਾਂ ਫ੍ਰੀ ਦੇ ਰਹੇ ਹਾਂ ਜੀ।
ਸੇਲ ਪ੍ਰਮੋਸ਼ਨ ਸਕੀਮ ਕੀ ਤੁਸੀਂ ਚਲਾਈ ਹੈ, ਇਹਦੇ ਬਾਰੇ ਜੋ ਬਰੀਫਲੀ ਦੱਸੋਗੇ?
ਇਹਦੇ ਬਾਰੇ ਜੀ ਅਸੀਂ ਦੇਖੋ ਜਿਹੜੀ 100 ਰੁਪਏ ਦਾ ਰੇਟ ਰੱਖਿਆ ਹੈਗਾ, ਸੇਲ ਪ੍ਰਮੋਸ਼ਨ ਸਕੀਮ ਹੈ, ਇਹਦੇ ਵਿੱਚ ਅਸੀਂ 2 ਇਨਾਮ ਕੱਢ ਰਹੇ ਹਾਂ, ਜਿਹਦੇ ਵਿੱਚ ਸਕੂਟਰੀ ਕੱਢ ਰਹੇ ਹਾਂ ਅਸੀਂ, ਮੋਟਰਸਾਈਕਲ ਕੱਢ ਰਹੇ ਹਾਂ। ਇਹ ਗੁਰਪੁਰਬ ਵਾਲੇ ਦਿਨ ਕੱਢਿਆ ਜਾਵੇਗਾ।
ਠੀਕ ਹੈ, ਜਿਹੜੇ ਹੋਰ ਕਨਵੈਂਸ ਲੱਗੇ ਹੋਏ ਨੇ ਇਹਨਾਂ ਤੇ ਉੱਪਰ ਜੋ ਇਹ ਸਲੈਬ ਚੇਂਜ ਹੋਣ ਨਾਲ ਕਿੰਨਾ ਕੁ ਫਰਕ ਪੈ ਰਿਹਾ ਹੈਗਾ?
ਹਾਂਜੀ ਹਾਂਜੀ, ਮੋਟਰਸਾਈਕਲ ਦੀ ਗੱਲ ਕਰੀਏ ਜੀ, 5000 ਤੋਂ ਲੈ ਕੇ 26,000 ਤੱਕ ਲੈਸ ਹੋ ਰਿਹਾ ਜੀ। ਗਾਹਕ ਨੂੰ ਬਹੁਤ ਬੈਨੀਫਿਟ ਮਿਲੂਗਾ ਜੀ।
GST ਦਾ ਜੀ।
ਇਕੱਠਾ ਹੀ 5 ਤੋਂ ਲੈ ਕੇ 26,000 ਤੱਕ ਦੀ ਰਿਬੇਟ ਮਿਲ ਰਹੀ ਹੈ ਲੋਕਾਂ ਨੂੰ।
ਹਾਂਜੀ, ਸਾਡੇ ਸਾਰੇ ਮਾਡਲ ਲੱਗੇ ਹੋਏ ਨੇ ਜੀ, ਤੁਸੀਂ ਦੇਖ ਸਕਦੇ ਹੋ। ਰਾਈਡਰ ਲੱਗਿਆ ਹੋਇਆ, ਅਪਾਚੀ ਲੱਗਿਆ ਹੋਇਆ, ਰੈਡੀਓਨ ਲੱਗਿਆ ਹੋਇਆ, ਸਪੋਰਟ ਲੱਗਿਆ ਹੋਇਆ। ਜਿੰਨੇ ਵੀ ਇਹ ਹੈਗੇ ਨੇ ਜੀ, 5000 ਤੋਂ ਲੈ ਕੇ 26,000 ਤੱਕ ਬੈਨੀਫਿਟ ਮਿਲੂਗਾ GST ਦਾ ਸਿਰਫ। ਇਸ ਤੋਂ ਬਿਨਾਂ ਜਿਹੜਾ ਸਾਡਾ ਉਪਰਾਲਾ ਹੈਗਾ, ਉਹ ਅਸੀਂ ਚਾਰ ਗਿਫਟ ਬਾਈਕ ਨਾਲ ਵੀ ਦੇ ਰਹੇ ਹਾਂ। ਦੇਖੋ, ਕਲੋਕ ਦੇ ਰਹੇ ਹਾਂ, ਨਾਲ ਸਟੈਂਡ ਦੇ ਰਹੇ ਹਾਂ ਸਟੀਲ ਦਾ, ਲੈਪਟਾਪ ਬੈਗ ਦੇ ਰਹੇ ਹਾਂ ਐਂਡ ਸੀਟ ਕਵਰ ਤੇ ਦੋ ਟਿਕਟਾਂ ਨਾਲ ਫ੍ਰੀ ਵੀ ਦੇ ਰਹੇ ਹਾਂ ਸੇਲ ਪ੍ਰਮੋਸ਼ਨ ਦੀਆਂ, ਵੀ ਗਾਹਕ ਨੂੰ ਬਾਈਕ ਤਾਂ ਲੈ ਲਿਆ ਤੇ ਦੋ ਚਾਂਸ ਫਿਰ ਵੀ ਜਿੱਤਣ ਦੇ ਮੌਕਾ ਦੇ ਰਹੇ ਹਾਂ ਜੀ।
ਵੀ ਜੋ ਕੋਈ ਗਾਹਕ ਖਰੀਦ ਕੇ ਜਾਊਗਾ, ਉਹਨੂੰ ਵੀ ਡਰਾ ਦੇ ਵਿੱਚ ਮੋਟਰਸਾਈਕਲ ਜਾਂ ਸਕੂਟਰੀ ਖਰੀਦਣ ਦਾ ਚਾਂਸ ਮਿਲੂਗਾ।
ਹਾਂਜੀ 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 ਜੀ ਜੀ ਜੀ।
ਅੱਛਾ, ਆਹ ਕੁਛ ਸਮਾਨ ਜਿਹੜਾ ਰੱਖਿਆ ਹੋਇਆ, ਇਹ ਗੱਲ
ਆਹ ਦੇਖੋ ਜੀ, ਇਹ ਦੇਖੋ, ਆਹ ਦੇਖੋ ਜੀ, ਸਾਡਾ ਲੈਪਟਾਪ ਬੈਗ ਹੈ ਜੀ, ਜਿਹੜਾ ਅਸੀਂ ਫ੍ਰੀ ਦੇ ਰਹੇ ਹਾਂ ਜੀ।
ਲੋਕ ਡਰਾ ਦੇ ਵਿੱਚ ਜਾਂ ਖਰੀਦਣ ਵਾਲੇ ਗਾਹਕ ਨੂੰ।
ਹਾਂਜੀ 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 ਹਾਂਜੀ। ਆਹ ਦੇਖੋ ਜੀ, ਮੋਬਾਇਲ ਸਟੈਂਡ ਜੀ, ਇਹਦੇ ਵਿੱਚ ਵਿਜ਼ਿਟਿੰਗ ਕਾਰਡ ਵੀ ਪਾ ਸਕਦਾ ਤੇ ਮੋਬਾਇਲ ਸਟੈਂਡ ਵੀ ਹੈ ਜੀ।
ਬੜਾ ਵਧੀਆ ਸਕੂਟੀ ਪੂਰਾ ਬਣਾਇਆ ਹੋਇਆ, ਮਜ਼ਬੂਤ ਹੈ।
ਹਾਂਜੀ, ਬਹੁਤ ਪੂਰਾ ਵਧੀਆ ਜੀ। ਹਾਂਜੀ, ਇੱਕ ਆ ਲੇਡੀਜ਼ ਲਈ ਅਸੀਂ ਪਰਸ ਵੀ ਦੇ ਰਹੇ ਹਾਂ ਜੀ, ਜਿਹੜੀ ਭੈਣਾਂ ਸਾਡੀਆਂ ਆਉਣਗੀਆਂ, ਉਹਨਾਂ ਨੂੰ ਵੀ ਕੋਈ ਨਾ ਕੋਈ ਦੇਣਾ ਨਾ ਅਸੀਂ।
ਅੱਛਾ,
ਆਹ ਪਰਸ ਦੇ ਰਹੇ ਹਾਂ ਜੀ ਛੋਟਾ, ਇੱਕ ਆਹ ਪਰਸ ਦੇ ਰਹੇ ਹਾਂ ਜੀ ਵੱਡਾ ਜੀ, ਸਮਾਨ ਪਾ ਕੇ ਲੇਡੀਜ਼ ਲਈ ਆ ਸਕਦੀ ਹੈ ਜੀ। ਹਾਂਜੀ ਹਾਂਜੀ, ਹਰ ਪੂਰਾ ਪੂਰਾ ਖਿਆਲ ਰੱਖਾਂਗੇ ਜੀ, ਖਿਆਲ ਰੱਖਿਆ ਗਿਆ ਵਾ।
ਠੀਕ, ਵਾਹ ਜੀ ਵਾਹ। ਹਰ ਇੱਕ ਵਰਗ ਦੇ ਕਸਟਮਰ ਦਾ ਖਿਆਲ ਰੱਖਿਆ ਗਿਆ। ਦੋਸਤੋ, ਅਸੀਂ TVS ਦੇ ਜੋ ਬਾਲਾ ਜੀ ਮੋਟਰ ਏਜੰਸੀ ਆ, ਇੱਥੇ ਅਸੀਂ ਖੜ੍ਹੇ ਹਾਂ। ਇੱਕ ਸਾਡੇ ਕੋਲੇ TVS ਦੀ ਸਕੂਟਰੀ ਖੜ੍ਹੀ ਆ। ਇਹਦੇ ਬਾਰੇ ਅਸੀਂ ਉਹਨਾਂ ਦੇ ਜੋ ਮੈਨੇਜਰ ਨੇ ਅਮਨਦੀਪ ਜੀ, ਉਹਨਾਂ ਨੂੰ ਪੁੱਛਾਂਗੇ ਇਹਦੇ 'ਚ ਕੀ ਕੀ ਖੂਬੀਆਂ ਨੇ ਔਰ ਕਸਟਮਰ ਨੂੰ ਇਹਦੇ 'ਚ ਕੀ ਕੀ ਬੈਨੀਫਿਟ ਮਿਲਣਗੇ, ਤਾਂ ਜੋ ਉਹ ਇਸ ਨੂੰ ਖਰੀਦਣ ਦੇ ਲਈ ਹੋਰਾਂ ਨਾਲ ਕੰਪੇਅਰ ਕਰ ਸਕਣ।
ਹਾਂਜੀ ਵੀਰੇ, ਇਹਦੇ ਵਿੱਚ ਇੱਕ ਤਾਂ ਦੋਨੇ ਟਾਇਰ ਆ ਜਿਹੜੇ 12 ਇੰਚ ਆ ਗਏ। ਨਹੀਂ, ਆਮ ਸਕੂਟਰ ਦਾ ਮਗਰਲਾ 10 ਇੰਚ ਆਉਂਦਾ, ਮੂਹਰਲਾ 12 ਆਉਂਦਾ।
ਭਾਈ ਦੂਰ
ਸ਼ੋਕਰ ਲੰਬੇ ਆ ਗਏ, ਹੈਂਡਲ ਛੋਟਾ ਆ ਗਿਆ, ਉਹਦੇ ਗੁੱਟ ਦੇ ਮੋਢਿਆਂ 'ਤੇ ਜ਼ੋਰ ਨਹੀਂ ਦੇਊਗੀ ਸਕੂਟਰੀ ਚੱਲਣ ਲੱਗੇ।
ਠੀਕ ਹੈ। ਅੱਛਾ, ਮਤਲਬ ਉਹ ਨਹੀਂ ਪਊਗਾ।
ਠੀਕ ਹੈ ਜੀ। ਹਾਂਜੀ, ਆਹ LED ਦਿੱਤੀ ਮੂਹਰੇ, ਚਾਰੇ ਇੰਡੀਕੇਟਰ ਇਕੱਠੇ ਪਾਰਕ ਹੋ ਜਾਂਦੇ ਆ ਇਹਦੇ। LED light ਆਹ ਦਿੱਤੀ, ਇਹ ਵੀ LED ਆ ਲਾਈਟ ਮੂਹਰਲੀ ਵੀ। ਅਤੇ ਇਹਦੇ ਵਿੱਚ ਡਿਜੀਟਲ ਮੀਟਰ ਦਿੱਤਾ ਜੀ ਕੰਪਨੀ ਨੇ। ਡਿਜੀਟਲ ਮੀਟਰ ਦੇ ਵਿੱਚ ਖੂਬੀਆਂ ਇਹ ਹੈ, ਇਹਦੇ ਵਿੱਚ ਵੀ ਆਪਾਂ ਆਪਣੀ ਐਪ ਲੈ ਜਾਂਦੀ ਆ, ਇਹ 'ਚ ਤੁਹਾਡਾ ਫੋਨ ਅਟੈਚ ਹੋ ਜਾਂਦੀ ਆ ਸਕੂਟਰੀ ਮੋਬਾਇਲ ਨਾਲ।
ਠੀਕ ਹੈ। ਅੱਛਾ, ਇਹ ਸਾਰਾ ਫੀਚਰ ਮੋਬਾਈਲ ਨਾਲ ਅਟੈਚ ਹੋ ਜਾਂਦਾ।
ਹਾਂਜੀ। ਕੋਈ ਤੁਹਾਡੀ ਜੇਬ 'ਚ ਫੋਨ ਆ, ਕੋਈ ਫੋਨ ਆਉਂਦਾ, ਉਹ ਵੀ ਡਿਸਪਲੇ ਵੀ ਮੀਟਰ 'ਤੇ ਹੋਊਗਾ ਵੀ ਤੁਹਾਡਾ ਫੋਨ ਵੱਜ ਰਿਹਾ, ਮੀਟਰ 'ਤੇ ਨੰਬਰ ਆਊਗਾ, ਆਹ ਫੋਨ ਆਇਆ ਹੋਇਆ। ਉੱਥੋਂ ਕੱਟ ਵੀ ਕਰ ਸਕਦੇ, ਚੱਕ ਵੀ ਸਕਦੇ ਹਾਂ ਆਪਾਂ ਫੋਨ।
ਤੇ ਉਹ ਤੁਹਾਨੂੰ ਸ਼ੋਅ ਹੋ।
ਠੀਕ ਆ ਜੀ।
ਠੀਕ ਹੈ।
ਇਸ ਤੋਂ ਇਲਾਵਾ ਇਹਦੇ ਵਿੱਚ ਮੋਬਾਇਲ ਚਾਰਜਰ ਵੀ ਦਿੱਤਾ ਕੰਪਨੀ ਨੇ ਆਪਣਾ। ਕਿਸੇ ਟਾਈਮ, ਹਾਂਜੀ, ਕਿਸੇ ਟਾਈਮ ਮੋਬਾਇਲ ਡਾਊਨ ਹੋ ਜਾਵੇ, ਡਾਟਾ ਕੇਬਲ ਕੋਲੇ ਆ ਤਾਂ ਮੋਬਾਇਲ ਚਾਰਜ ਲਾ ਸਕਦੇ ਹਾਂ ਆਪਾਂ ਅਤੇ ਗੱਲ ਕਰ ਸਕਦੇ ਹਾਂ।
ਅੱਛਾ, ਇਹ ਮੋਬਾਈਲ ਚਾਰਜਰ ਵੀ ਲੱਗਿਆ ਹੋਇਆ ਇਹਦੇ 'ਚ।
ਇਹ ਮੋਬਾਇਲ ਚਾਰਜਰ ਆ ਗਿਆ ਜੀ, ਇੱਥੇ ਮੋਬਾਇਲ ਰੱਖ ਕੇ ਚਾਰਜ ਲੱਗ ਜਾਂਦਾ ਜੀ। ਡਿਜੀਟਲ ਮੀਟਰ ਹੋ ਗਿਆ ਜੀ।
ਅੱਛਾ, ਇਹਦੇ 'ਤੇ ਤੁਹਾਨੂੰ ਸ਼ੋਅ ਹੋਊਗਾ ਜੋ ਫੋਨ ਵਗੈਰਾ ਆਉਂਦਾ, ਜੇ ਤੁਸੀਂ ਇੱਕ ਵਾਰ ਇਹਨੂੰ ਆਪਣੀ ਐਪ ਨਾਲ ਐਡ ਕਰ ਲੈਂਦੇ ਹੋ।
ਹਾਂਜੀ, ਫੋਨ ਵਗੈਰਾ। ਹਾਂਜੀ। ਹਾਂਜੀ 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 ਹਾਂਜੀ।
ਅੱਛਾ, ਇਹਦੀ ਐਵਰੇਜ ਵਗੈਰਾ।
ਇਹਦੇ ਪੈਟਰੋਲ ਇੱਥੇ ਮੂਹਰੇ ਪੈਂਦਾ ਜੀ, ਮਗਰ ਸੀਟ ਚੱਕਣ ਦੀ ਲੋੜ ਨਹੀਂ ਆਪਾਂ ਨੂੰ, ਸੀਟ ਤੋਂ ਉੱਠਣ ਦੀ ਲੋੜ ਨਹੀਂ।
ਅੱਛਾ ਅੱਛਾ, ਹੁਣ ਪੈਟਰੋਲ ਵਾਲਾ ਸੀਟ ਵਾਲਾ ਕੰਮ ਵੀ ਜੱਬ ਇਹਨਾਂ ਨੇ ਮੁਕਾਤਾ ਵੀ ਜੇ ਤੁਸੀਂ ਪੈਟਰੋਲ ਪਾਉਣਾ, ਉਹ ਮੂਹਰੇ ਹੀ ਪੈਣਾ, ਇਹਦੀ ਟੈਂਕੀ ਮੂਹਰੇ ਕਰਤੀ।
ਹਾਂਜੀ। ਉਹ ਹਾਂਜੀ, ਇੱਥੇ ਹੀ ਖੁੱਲ੍ਹ ਜਾਂਦਾ ਜੀ।
ਆਹ ਲਓ, ਇੱਥੇ ਖੁੱਲ ਗਿਆ।
ਅੱਛਾ, ਉਹਦਾ ਲੌਕ ਵੀ ਉੱਥੇ ਹੀ ਆ, ਸਾਰਾ ਇੱਕੋ ਚਾਬੀ ਦੇ ਵਿੱਚ ਸਾਰਾ ਕੁਛ ਕਰ ਦਿੱਤਾ ਗਿਆ।
ਉੱਥੇ ਹੀ ਚਾਬੀ ਤੇ ਸਾਰੇ ਫੀਚਰ ਸਾਰੇ ਚਾਬੀ ਤੇ ਹੀ ਆ ਜੀ। ਹਾਂਜੀ ਹਾਂਜੀ।
ਇਹਦੀ ਡਿੱਗੀ ਵੀ ਹੋਊਗੀ ਕਿੱਡੀ ਕੁ?
ਸੀਟ ਵੀ ਇਹਦੀ ਲੰਬੀ ਕਰਤੀ ਪਹਿਲਾਂ ਨਾਲੋਂ।
ਸੀਟ ਹਾਂ ਲੰਬੀ ਆ, ਤੇ ਡਿੱਗੀ 'ਚ ਕਿੰਨਾ ਕੁ ਫੈਨ?
ਹਾਂਜੀ, ਲੰਬੀ ਸੀਟ ਹੋ ਗਈ, ਡਿੱਗੀ ਵੀ ਇਹਦੀ ਵੱਡੀ ਕਰਤੀ, ਕਿੰਨਾ ਮਰਜ਼ੀ ਸਮਾਨ ਕੈਰੀ ਕਰੋ।
ਵਾਹ ਜੀ ਵਾਹ, ਮਤਲਬ ਡਿੱਗੀ ਵੀ ਪੂਰੀ ਫੁੱਲ ਆ।
ਏਡੀ ਡਿੱਗੀ ਤਾਂ ਜੀ ਕਿਸੇ ਦੀ ਨਹੀਂ ਹੈ, ਜਿੰਨੇ ਵੀ ਟੂ ਵੀਲਰ ਆਉਂਦੀ ਹੈ ਇੰਡਸਟਰੀ, ਕਿਸੇ ਦੀ ਏਡੀ ਡਿੱਗੀ ਨਹੀਂ ਹੈ ਜੀ।
ਕਿਸੇ ਦੀ ਡਿੱਗੀ ਨਹੀਂ ਹੈਗੀ।
ਸਿਰਫ ਇੱਕ TVS Jupiter ਦੀ ਡਿੱਗੀ ਏਡੀ ਹੈ।
ਹਾਂ, TVS ਦੇ ਵਿੱਚ ਇਹ ਬਾਕੀ ਆ, ਬਾਕੀ ਇਹ ਉਹ ਆਮ ਵੀ ਹੋਰਾਂ ਨਾਲੋਂ ਕਾਫੀ ਮਜ਼ਬੂਤ ਆ, ਦੇਖਣ ਨੂੰ ਵੀ ਲੱਗ ਰਿਹਾ ਤੇ ਹੈਵੀ ਡਿਊਟੀ 'ਚ ਵੀ ਸਮਾਨ ਇਹਦਾ ਸਾਰਾ ਦੇਖਣ
ਇਹਦੇ ਵਿੱਚ ਵੀ ਜੀ ਇੱਕ ਗੱਲ ਹੋਰ ਆ, ਇਹਦੇ ਵਿੱਚ ਇੱਕ ਗੱਲ ਹੋਰ ਆ, ਸਭ ਤੋਂ ਵੱਧ ਐਵਰੇਜ ਹੈ ਜੀ ਇਹਦੀ ਟੂ ਵੀਲਰ ਦੇ ਵਿੱਚ।
ਐਵਰੇਜ ਬਹੁਤ ਹੈ ਜੀ ਟੂ ਵੀਲਰ ਦੇ ਵਿੱਚ।
TVS ਦੇ ਵਿੱਚ ਸਭ ਤੋਂ ਨੰਬਰ 1 ਤੇ ਐਵਰੇਜ ਇਹਦੀ ਜਾ ਰਹੀ ਹੈ।
ਇਹ ਮਾਡਲ ਕਿਹੜਾ ਹੈਗਾ?
ਇਹ ਜੂਪੀਟਰ ਦਾ ਜੀ smart connect model ਆ ਜੀ।
Jupiter smart connect Jupiter model.
ਹਾਂਜੀ ਹਾਂਜੀ। metal body ਆ ਜੀ ਇਹਦੀ, ਮੈਟਲ ਬੋਡੀ ਹੈ, ਪਲਾਸਟਿਕ ਨਹੀਂ ਹੈ ਇਹ।
ਹਾਂ, ਪਲਾਸਟਿਕ ਨਹੀਂ ਹੈਗਾ, ਮੈਟਲ ਬੋਡੀ ਆ।
ਹਾਂਜੀ ਹਾਂਜੀ। ਪਿਛਲੀ ਲਾਈਟ ਵੀ ਇਹਦੀ LED type ਦਿੱਤੀ ਹੋਈ ਹੈ, ਵਿੱਚ ਹੀ ਇੰਡੀਕੇਟਰ ਆ ਇਹਦੇ,
ਪਿਛਲੀ ਲਾਈਟ ਵਾਹ ਜੀ ਵਾਹ, ਉਹ ਨਾਲ ਹੀ ਇੰਡੀਕੇਟਰ ਲੱਗਿਆ।
ਵਿੱਚ ਹੀ ਇੰਡੀਕੇਟਰ ਆ ਜੀ,
ਮਤਲਬ ਪੂਰੀ ਇੱਕ ਸਕੂਟਰੀ ਦੇ ਵਿੱਚ ਉਹਨਾਂ ਨੇ ਪੂਰਾ ਇਲੈਕਟ੍ਰੋਨਿਕ ਹਾਈ ਫਾਈ ਸਿਸਟਮ ਦੇ ਦਿੱਤਾ ਹੈਗਾ।
ਪੂਰਾ ਹਾਈ ਫਾਈ।
ਠੀਕ ਹੈ, ਹੁਣ ਅੱਜ ਮੋਟੀ ਦੀ ਗੱਲ ਆਪਾਂ ਕਰੀਏ ਅਮਨ ਜੀ, ਇਹਦੀ ਕੀਮਤ ਦੇ ਉੱਪਰ ਕਿੰਨੀ ਕੁ ਇਹਦੀ ਕੀਮਤ ਬਣਦੀ ਹੈ?
ਕੀਮਤ ਪਹਿਲਾਂ ਨਾਲੋਂ ਜੀ ਇਹਦਾ 7,000 ਦੇ ਆਸ-ਪਾਸ GST ਦੇ ਰੇਟ ਘਟਿਆ ਜੀ।
ਮਤਲਬ 7000 ਤਾਂ ਇਹਨਾਂ ਨੂੰ GST slab 'ਚ ਫਰਕ ਪੈ ਗਿਆ।
ਹਾਂ ਹਾਂਜੀ ਹਾਂਜੀ। ਬਾਕੀ ਆਪਾਂ ਜਿਹੜੀ ਸਕੀਮ ਲੱਗੀ ਹੋਈ ਆ, ਆਪਾਂ ਗਿਫਟ ਵਗੈਰਾ ਦੇ ਰਹੇ ਹਾਂ, 6 ਗਿਫਟ ਸਕੂਟਰ ਨਾਲ ਦੇ ਰਹੇ ਹਾਂ, 4 ਗਿਫਟ ਮੋਟਰਸਾਈਕਲ ਦੇ ਰਹੇ ਹਾਂ।
ਸ਼ੋਰੂਮ ਪ੍ਰਾਈਸ ਕੀ ਬਣਦਾ ਇਹਦਾ?
ਇਹਦਾ ਜੀ ਸ਼ੋਰੂਮ ਪ੍ਰਾਈਸ ਮੰਨ ਕੇ ਚੱਲੋ ਜੀ 88,000 ਰੁਪਏ ਰੇਟ ਹੈਗਾ ਜੀ ਇਹਦਾ।
ਇਹ ਮਤਲਬ ਸ਼ੋਅ ਪ੍ਰਾਈਸ ਜੋ ਰਿਬੇਟ ਦੇ ਕੇ
ਹਾਂਜੀ ਹਾਂਜੀ ਹਾਂਜੀ, ਰਿਬੇਟ ਦੇ ਕੇ ਜੀ।
ਹਾਂਜੀ ਹਾਂਜੀ।
ਤੇ ਬਾਕੀ ਸਿਰਫ ਤੁਸੀਂ 2100 ਰੁਪਈਆ ਦੇਣਾ, ਜਿਹੜਾ ਵੀ ਕਸਟਮਰ ਆਉਂਦਾ ਸਿਰਫ 2100 ਰੁਪਈਆ ਦਿਓ ਜੀ, ਸਕੂਟਰੀ ਆਪਣੇ ਘਰ ਲੈ ਦਿੱਤੇ ਜਾ ਸਕਦਾ, ਨਾਲ 6 ਗਿਫਟ, 2 ਟਿਕਟਾਂ ਫ੍ਰੀ।
ਕਿਸੇ ਦਾ ਸਿਬਲ ਵੀ ਖਰਾਬ ਆ, ਉਹ ਵੀ ਸਾਨੂੰ ਆ ਕੇ ਮਿਲੇ, ਅਸੀਂ ਉਹ ਵੀ ਲੋਨ ਕਰਾਂਗੇ।
ਉਹਦਾ ਫਾਈਨੈਂਸ ਦਾ ਵੀ ਉਹਦਾ ਪ੍ਰਬੰਧ ਤੁਹਾਡੇ ਕੋਲ ਹੈਗਾ।
ਹਾਂਜੀ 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 ਹਾਂਜੀ, ਹੈਗਾ ਹੈਗਾ ਜੀ।
ਇਹ ਬਹੁਤ ਵਧੀਆ ਤੁਸੀਂ ਇਹਦੇ ਖੂਬੀਆਂ ਦੱਸੀਆਂ ਨੇ, ਇੱਕ ਇਲੈਕਟ੍ਰੋਨਿਕ ਹਾਈ ਫਾਈ ਇਹ ਮਾਡਲ ਆ। ਜੇ ਖਰੀਦਣਾ ਹੋਵੇ ਕਿਵੇਂ ਤੁਹਾਡੇ ਤੱਕ ਪਹੁੰਚ ਕਰ ਸਕਦਾ? ਤੇ ਇਹਨੂੰ ਤੁਸੀਂ ਕਿਸੇ ਦਾ ਅੱਜ ਕੱਲ੍ਹ ਕੀ ਹੈ ਨਾ, ਲੈਣ ਦੇਣ 'ਚ ਬੜੀ ਦਿੱਕਤ ਆ ਜਾਂਦੀਆਂ ਨੇ, ਹਰ ਇੱਕ ਬੰਦੇ ਦੀ ਸਿਬਲ ਨੂੰ ਅਕਾਊਂਟ ਕੀਤਾ ਜਾ ਰਿਹਾ, ਉਹਦੇ 'ਤੇ ਕੋਈ ਕਿਸੇ ਦੀ ਪ੍ਰੋਬਲਮ ਆ, ਸਿਬਲ ਆ, ਉਹ ਕਿਵੇਂ ਖਰੀਦ ਸਕਦਾ ਤੇ ਤੁਹਾਡਾ ਕੀ ਸਿਸਟਮ ਚਲਾਇਆ ਹੋਇਆ?
ਹਾਂਜੀ। ਦੇਖੋ ਜੀ ਵੀਰ ਜੀ, ਜਿੰਨਾ ਲੋਕਾਂ ਦਾ ਸਿਬਲ ਖਰਾਬ ਆ ਉਹ ਸਾਨੂੰ ਆ ਕੇ ਇੱਕ ਵਾਰ ਜ਼ਰੂਰ ਮਿਲੋ। Bala ji motor, Raikot, Malerkotla road, near Indian bank. ਜਿੰਨਾ ਲੋਕਾਂ ਦਾ ਸਿਬਲ ਖਰਾਬ ਆ ਉਹਨਾਂ ਨੂੰ ਵੀ ਸਕੂਟਰੀ ਮੋਟਰਸਾਈਕਲ ਦੇਵਾਂਗੇ, ਇਹ ਨਹੀਂ ਹੈਗਾ ਖਾਲੀ ਨਹੀਂ ਮੋੜਾਂਗੇ, ਸਾਡਾ ਵਾਅਦਾ ਤੁਹਾਡੇ ਨਾਲ।
ਕੋਈ ਡਾਊਨ ਪੇਮੈਂਟ ਕਿੰਨਾ ਕੁ ਰੱਖਿਆ ਹੋਇਆ, ਕਿਵੇਂ?
ਦੇਖੋ ਜੀ, ਵੈਸੇ ਡਾਊਨ ਪੇਮੈਂਟ ਹੈਗੀ 2100 ਰੁਪਏ ਜੀ। ਜਿਹਦਾ ਸਿਬਲ ਬਹੁਤ ਵਧੀਆ 2100 ਰੁਪਏ ਡਾਊਨ ਪੇਮੈਂਟ ਆ, ਜਿਹਦਾ ਸਿਬਲ ਖਰਾਬ ਆ ਉਹਦੇ ਲਈ ਮਾੜੀ ਮੋਟੀ ਵੱਧ ਸਕਦੀ ਆ, ਪਰ ਸਕੂਟਰੀ ਦੇ ਕੇ ਮੋਟਰਸਾਈਕਲ ਦੇ ਕੇ ਤੋਰਾਂਗੇ, ਖਾਲੀ ਨਹੀਂ ਮੋੜਦੇ।
ਓਕੇ, ਮਤਲਬ ਉਹ ਬਾਕੀ ਉਹਨੂੰ ਫਾਈਨੈਂਸ ਵਗੈਰਾ ਦਾ ਪ੍ਰਬੰਧ ਤੁਹਾਡਾ।
ਸਾਰਾ ਸਾਡੇ ਕੋਲੇ ਆ ਜੀ, 5-6 ਬੈਂਕਾਂ ਸਾਡੇ ਕੋਲੇ ਬੈਠੀਆਂ ਨੇ, ਅਸੀਂ 5 ਮਿੰਟ 'ਚ ਲੋਨ ਕਰਵਾ ਕੇ ਦੇਵਾਂਗੇ। ਸਿਰਫ ਤੁਸੀਂ ਆਧਾਰ ਕਾਰਡ, ਪੈਨ ਕਾਰਡ ਤੇ ਬੈਂਕ ਦੀ ਕਾਪੀ ਲੈ ਕੇ ਆਉਣਾ, ਹੋਰ ਕੁਛ ਨਹੀਂ ਚਾਹੀਦਾ।
ਚਲੋ ਲਾਸਟ ਤੱਕ ਮੇਰਾ ਅਖੀਰਲਾ ਸਵਾਲ ਇਹ ਆ, ਤਿਉਹਾਰਾਂ ਦਾ ਅੱਜ ਤੋਂ ਨਰਾਤਿਆਂ ਦੇ ਨਾਲ ਜੋ ਸੀਜ਼ਨ ਆ ਸ਼ੁਰੂ ਹੋ ਚੁੱਕਿਆ, ਇਹ ਤਿਉਹਾਰਾਂ ਦੇ ਮੌਕੇ ਲੋਕਾਂ ਨੂੰ ਕੀ ਤੁਸੀਂ ਸੁਨੇਹਾ ਦੇਣਾ ਚਾਹੋਗੇ?
ਹਾਂਜੀ ਹਾਂਜੀ। ਮੈਂ ਤਾਂ ਇਹਨਾਂ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਜੀ, ਤੁਸੀਂ ਇੱਕ ਵਾਰ ਸਾਡੀ ਏਜੰਸੀ ਜ਼ਰੂਰ ਆਓ ਤੇ ਆਪਣਾ GST ਦਾ ਲਾਭ ਉਠਾਓ, ਜਿਹੜਾ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ 10% GST ਦਾ, ਤੇ ਤੁਹਾਨੂੰ ਅਸੀਂ 6 ਗਿਫਟ ਸਕੂਟਰੀ ਨਾਲ, 4 ਗਿਫਟ ਮੋਟਰਸਾਈਕਲ ਨਾਲ, ਨਾਲ 2 ਟਿਕਟਾਂ ਫ੍ਰੀ ਆ ਸੇਲ ਪ੍ਰਮੋਸ਼ਨ ਸਕੀਮ ਦੀਆਂ।
ਹਾਂਜੀ ਅਮਨ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਇਹਦੀਆਂ ਕਿੰਨੀਆਂ ਖੂਬੀਆਂ ਨੇ, ਕੀ ਕੀ ਇਹਦੇ ਪ੍ਰਾਈਜ਼ ਨੇ, ਕਿਵੇਂ ਤੁਹਾਡੇ ਤੋਂ ਇਹ ਪਹੁੰਚ ਕਰਕੇ ਲਈ ਜਾ ਸਕਦੀ ਆ।
ਹਾਂਜੀ।
ਅੱਜ ਤੋਂ ਤਿਉਹਾਰਾਂ ਦਾ ਮੌਸਮ ਸ਼ੁਰੂ ਹੋ ਰਿਹਾ, ਦਿਨ ਸ਼ੁਰੂ ਹੋ ਰਹੇ ਨੇ, ਲੋਕਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ, ਕੀ ਉਹਨਾਂ ਲਈ ਸ਼ੁਭ ਕਾਮਨਾਵਾਂ ਦੇਣੀਆਂ ਚਾਹੋਗੇ?
ਜੀ ਜੀ ਜੀ। ਅਸੀਂ ਤਾਂ ਇਹੀ ਕਹਿੰਦੇ ਜੀ, ਵੱਧ ਤੋਂ ਵੱਧ ਲੋਕ ਖਰੀਦਦਾਰੀ ਕਰਨ, ਹਰ ਇੱਕ ਦੇ ਘਰ 'ਚ ਖੁਸ਼ੀਆਂ ਆਉਣ, ਵੱਧ ਤੋਂ ਵੱਧ ਲੋਕ ਸਾਧਨ ਖਿੱਚਣ, ਸੁੱਖ ਸਮਰਿੱਧੀ ਹਰ ਇੱਕ ਦੇ ਘਰੇ ਹੋਵੇ ਜੀ। ਬਹੁਤ ਵਧੀਆ, ਯਾਨੀ ਹਰ ਇੱਕ ਸਾਰੇ ਖਰੀਦਦਾਰੀ ਕਰਨ ਆਪੋ ਆਪਣੀ।
ਬਹੁਤ ਜੀ ਬਹੁਤ ਵਧੀਆ।
ਹਾਂਜੀ।
ਇਹ ਤਿਉਹਾਰਾਂ ਦੇ ਮੌਕੇ ਇਹਨਾਂ ਨੇ ਇਹ ਨਹੀਂ ਕਿਹਾ ਵੀ ਸਾਡੇ ਕੋਲੇ ਵੱਧ ਤੋਂ ਵੱਧ ਖਰੀਦਣ, ਬਲਕਿ ਲੋਕਾਂ ਦੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਤੇ ਖੁਸ਼ਹਾਲੀ ਦੀ ਮੰਗ ਵੀ ਇਹਨਾਂ ਨੇ ਰੱਖੀ ਆ, ਜੋ ਪਰਮਾਤਮਾ ਹਰ ਇੱਕ ਦੀ ਇਹ ਮਨੋਕਾਮਨਾ ਪੂਰੀ ਕਰੇ। ਦਲਵਿੰਦਰ ਸਿੰਘ ਰਸ਼ੀਦ, ਰਾਏਕੋਟ।
ਸਰ, ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਕਿਵੇਂ ਲੱਗਿਆ ਇੱਥੇ ਵਿਜ਼ਿਟ ਕਰਕੇ?
ਇੱਥੇ ਬਹੁਤ ਵਧੀਆ ਲੱਗਿਆ ਜੀ। ਅਸੀਂ ਪਹਿਲਾਂ ਵੀ ਮੇਰੇ ਕੋਲ TVS ਦੀ ਸਕੂਟਰੀ ਹੀ ਚੱਲਦੀ ਆ ਅਤੇ ਅਸੀਂ ਇਲੈਕਟ੍ਰੋਨਿਕ ਸਕੂਟਰੀ ਦਾ ਮਨ ਬਣਾਇਆ ਸੀਗਾ, ਜਿਹੜੀ ਕਿ ਸਾਨੂੰ 10 ਦਿਨ ਤਕਰੀਬਨ ਹੋ ਗਿਆ ਬੁਕਿੰਗ ਕਰਵਾਈ ਨੂੰ, ਅਤੇ ਸਾਨੂੰ ਓਨਰ ਸਾਹਿਬ ਨੇ ਕਿਹਾ ਸੀਗਾ ਵੀ ਤੁਸੀਂ ਪਹਿਲੇ ਨਰਾਤੇ 'ਤੇ ਲੈ ਕੇ ਜਾਣੀ ਹੈ ਜੀ। ਅੱਜ ਪਹਿਲਾ ਨਰਾਤਾ, ਮਹਾਮਾਈ ਸਾਰਿਆਂ 'ਤੇ ਮਿਹਰਾਂ ਕਰੇ। ਅਸੀਂ ਸਕੂਟਰੀ ਆਪਣੀ ਘਰੇ ਲੈ ਕੇ ਜਾ ਰਹੇ ਹਾਂ। ਇਹਨਾਂ ਦੀ ਡੀਲਿੰਗ ਬਹੁਤ ਵਧੀਆ, ਸਾਰਾ ਸਟਾਫ ਬਹੁਤ ਵਧੀਆ ਵਾ ਇਹਨਾਂ ਦਾ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ। ਸੋ ਜਿਹਨੇ ਵੀ ਸਕੂਟਰੀ ਲੈਣੀ ਆ, ਉਹ ਬਾਲਾ ਜੀ ਮੋਟਰ ਰਾਏਕੋਟ 'ਤੇ ਜ਼ਰੂਰ ਵਿਜ਼ਿਟ ਕਰੋ। ਪਬਲਿਕ ਨੂੰ ਇਹ ਸੁਨੇਹਾ ਜੀ ਵੀ ਹੋਰਾਂ ਚੱਕਰਾਂ 'ਚ ਨਾ ਪੈਣ ਨਾਲੋਂ ਜਿਨ੍ਹਾਂ ਨੇ ਵੀ ਨਵੀਂ ਸਕੂਟਰੀ ਲੈਣੀ ਆ, ਠੀਕ ਹੈ ਜੀ, ਬਾਲਾ ਜੀ ਮੋਟਰ ਰਾਏਕੋਟ ਨੀਡੇ ਯੂਨੀਅਨ ਬੈਂਕ ਦੇ ਕੋਲੇ ਪਹੁੰਚੋ। ਧੰਨਵਾਦ।
ਕੀ ਨਾਮ?
ਜਸਪਾਲ ਸਿੰਘ।
ਕੀ ਕਹਿਣਾ ਚਾਹੋਗੇ ਤੁਸੀਂ ਅੱਜ ਇੱਥੇ ਬਾਲਾ ਜੀ?
ਅੱਜ ਅਸੀਂ ਇੱਥੇ ਬਾਲਾ ਜੀ ਦੇ ਆਏ ਹਾਂ, ਸਾਨੂੰ ਬਹੁਤ ਵਧੀਆ ਲੱਗਿਆ ਅਤੇ ਸਕੂਟਰੀ ਇਹਨਾਂ ਦੀ ਬਹੁਤ ਵਧੀਆ ਅਤੇ ਜੇ ਕਿਸੇ ਹੋਰ ਨੇ ਵੀ ਲੈਣੀ ਆ ਤਾਂ ਇੱਥੇ ਵਿਜ਼ਿਟ ਕਰੋ ਆ ਕੇ, ਬਹੁਤ ਵਧੀਆ ਸਰਵਿਸ ਆ ਇਹਨਾਂ ਦੀ। ਧੰਨਵਾਦ।